ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਜਾਂਦੀਆਂ ਰਹਿੰਦੀਆਂ ਨੇ, ਪਰ ਸਾਡੀ ਸਰਕਾਰ ਨੂੰ ਤਿੰਨ ਸਾਲ ਹੋ ਗਏ ਨੇ ਪੰਜਾਬ ਦੇ ਵਿੱਚ ਔਰ ਅਸੀਂ ਕੋਸ਼ਿਸ਼ ਕਰੀ ਹੈ ਵੀ ਜਿਹੜੀਆਂ ਪਹਿਲਾਂ ਲਿੰਕ ਰੋਡਾਂ ਕੁਛ ਕਾਫੀ ਖਰਾਬ ਸੀ, ਉਹ ਐਮਐਲਏ ਸਾਹਿਬ ਨੇ, ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਨੇ ਕਾਫੀ ਠੀਕ ਕਰਵਾਈਆਂ ਵੀ ਨੇ। ਪਰ ਕੁਛ ਸੜਕਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਬਣੀਆਂ ਨੂੰ ਸੱਤ ਸੱਤ ਸਾਲ, ਦਸ ਦਸ ਸਾਲ ਹੋ ਗਏ, ਉਹਨਾਂ ਦੇ ਜਿਹੜੀ ਕਾਫੀ ਖਸਤਾ ਹਾਲਤ ਹੈ। ਉਹਦੇ ਬਾਰੇ ਐਮਐਲਏ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦੱਸਿਆ ਵੀ ਆਪਣੀ ਇਕਵੰਜਾ ਸੜਕਾਂ ਜਿਹੜੀਆਂ ਨੇ ਉਹ ਪਾਸ ਹੋ ਗਈਆਂ ਨੇ। ਹੁਣ ਵੈਦਰ ਤੇ ਕਰਕੇ ਰੁਕੀਆਂ ਹੋਈਆਂ ਸੀ, ਹੁਣ ਮੌਸਮ ਠੀਕ ਹੋ ਗਿਆ, ਗਰਮੈਸ਼ ਆ ਗਈ ਹੈ, ਹੁਣ ਪਲਾਂਟ ਚੱਲ ਜਾਣਗੇ। ਉਹਦੇ ਨਾਲ ਜਿੰਨੀਆਂ ਸੜਕਾਂ ਨੇ ਸਾਰਿਆਂ ਟੈਂਡਰ ਤਕਰੀਬਨ ਲੱਗ ਜਾਣੇ ਨੇ ਔਰ ਸਭ ਸੜਕਾਂ ਜਿਹੜੀਆਂ ਆਪਣੇ- ਆਪਣੇ ਹਲਕੇ ਸਨੌਰ ਦੀਆਂ ਨੇ, ਲਿੰਕ ਰੋਡ ਜਿਹੜੀਆਂ ਉਹ ਸਭ ਬਣ ਜਾਣੀਆਂ ਨੇ। ਇੱਕ ਗੱਲ ਹੋਰ, ਜਿਹੜੀ ਸਾਡੀ ਦੇਵੀਗੜ੍ਹ ਪਟਿਆਲੇ ਤੋਂ ਲੈ ਕੇ ਭੇਵਾ ਬਾਰਡਰ ਤੱਕ ਜਿਹੜੀ ਸੜਕ ਹੈ, ਤੁਸੀਂ ਆਪ ਦੇਖੋ ਪੱਤਰਕਾਰ ਸਾਹਿਬ, ਤੁਹਾਨੂੰ ਪਤਾ ਹੈ ਵੀ ਸ਼ੰਭੂ ਬਾਰਡਰ ਬੰਦ ਹੈ, ਖਨੌਰੀ ਬੰਦ ਹੈ। ਸਭ ਤੋਂ ਵੱਧ ਜਿਹੜਾ ਲੋਡ ਹੈ ਟ੍ਰੈਫਿਕ ਦਾ ਸਾਡੇ ਹੀ ਹਲਕੇ ਦੇ ਵਿੱਚ ਹੈ। ਚਾਹੇ ਤੁਸੀਂ ਉਧਰ ਮਾੜੂ ਵਾਲੇ ਏਰੀਆ ਨੂੰ ਲਾ ਲਓ, ਚਾਹੇ ਤੁਸੀਂ ਆ ਸਨੌਰੀ ਅੱਡੇ ਤੋਂ ਲੈ ਕੇ ਭੇਵੇ ਬਾਰਡਰ ਤੱਕ ਲਾ ਲਓ, ਇੱਕ ਮਿੰਟ ਵੀ ਬੰਦਾ ਸੜਕ ਪਾਰ ਕਰਨੀ ਹੋਵੇ ਨਾ, ਬੜਾ ਔਖਾ ਹੋ ਜਾਂਦਾ। ਦੋ ਦੋ ਕਿਲੋਮੀਟਰ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ। ਸੜਕਾਂ ਕੀ ਕਰਨਗੀਆਂ? ਓਵਰ ਜਿਹੜੀ ਗੱਡੀ ਓਵਰਲੋਡ ਹੈ, ਜਿਹੜੀ ਉਹ ਸਾਡੀ ਸੜਕ ਹੈ, ਹਾਈਵੇ ਦੀ ਸੜਕ ਤੇ ਲੰਘਣੀ ਹੈ, ਉਹ ਲਿੰਕ ਰੋਡ ਤੇ ਜਾਂ ਸਟੇਟ ਰੋਡ ਤੇ ਕਿੱਥੇ ਚੱਲ ਰਹੇਗੀ? ਸਾਡਾ ਜ਼ਿਆਦਾ ਨੁਕਸਾਨ ਜਿਹੜਾ ਹੋਇਆ, ਜਿਹੜੀਆਂ ਜ਼ਿਆਦਾ ਜਿਹੜੀਆਂ ਸਟੇਟ ਸੜਕ ਰੋਡ ਤੇ ਜਿਹੜੀ ਸੜਕ ਚੱਲ ਰਹੀ ਹੈ, ਇਹ ਹਲਕੀ ਸੜਕ ਹੁੰਦੀ ਹੈ। ਜਿਹੜੀ ਹਾਈਵੇ ਦੀ ਸੜਕਾਂ ਹੁੰਦੀਆਂ ਬਹੁਤ ਭਾਰੀਆਂ ਹੁੰਦੀਆਂ ਨੇ। ਸਾਡੀਆਂ ਸੜਕਾਂ ਸਾਰੀਆਂ ਤੋੜੀਆਂ ਇਹਨਾਂ ਨੇ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨਾ, ਭਗਵੰਤ ਮਾਨ ਜੀ ਨੂੰ, ਐਮਐਲਏ ਸਾਹਿਬ ਨੇ ਵੀ ਬੇਨਤੀ ਕਰੀ ਪਹਿਲਾਂ ਵੀ ਸਾਡੀ ਜਿਹੜੀ ਸੜਕ ਹੈ, ਇਹ ਮੇਨ ਰੋਡ ਜਿਹੜੀ ਹੈ, ਇਹਨੂੰ ਥੋੜ੍ਹਾ ਹੋਰ ਚੌੜਾ ਕੀਤਾ ਜਾਵੇ ਔਰ ਪਹਿਲ ਦੇ ਆਧਾਰ ਤੇ ਜਿਹੜੀ ਇਹ ਸੜਕ ਵੀ ਬਣਨੀ ਚਾਹੀਦੀ ਹੈ।
ਸਰ, ਕਈ ਥਾਵਾਂ ਸਕੂਲਾਂ ਦੀ ਹਾਲਤ ਬੜੀ ਕਮਜ਼ੋਰ ਹੈ ਜੀ।
ਦੇਖੋ ਜੀ, ਸਕੂਲਾਂ ਦੀ ਗੱਲ ਹੈ, ਹੁਣ ਜੇ ਅਸੀਂ ਪਿੰਡਾਂ ਦੇ ਵਿੱਚ ਐਮਐਲਏ ਸਾਹਿਬ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਨੇ ਕੈਂਪ ਲਾਏ ਨੇ ਪਿੰਡਾਂ ਦੇ ਵਿੱਚ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਮੌਕੇ ਤੇ ਉੱਥੇ ਬਹਿ ਕੇ ਹੱਲ ਕਰਦੇ ਨੇ। ਕਲਸਟਰ ਬਣਾਏ ਹੋਏ ਨੇ ਅੱਠ ਅੱਠ ਦਸ ਦਸ ਪਿੰਡਾਂ ਦੇ, ਤਾਂ ਜੋ ਜਿਹਨਾਂ ਦੀ ਲੋਕਾਂ ਦੀਆਂ ਸਮੱਸਿਆਵਾਂ ਨੇ, ਜਿਹੜੇ ਕੋਈ ਸ਼ਹਿਰਾਂ 'ਚ ਨਹੀਂ ਆ ਸਕਦੇ, ਉਹਨਾਂ ਕੋਲ ਨਹੀਂ ਪਹੁੰਚ ਸਕਦੇ, ਉਹ ਆਪ ਜਾਂਦੇ ਨੇ ਵੀ ਮੈਨੂੰ ਸਮੱਸਿਆਵਾਂ ਦੱਸੋ। ਸਾਰੇ ਮਹਿਕਮੇ ਉੱਥੇ ਉਪਲਬਧ ਹੁੰਦੇ ਨੇ ਔਰ ਉਸ ਤੋਂ ਕੈਂਪ ਤੋਂ ਬਾਅਦ ਉਹ ਜਿਹੜੀਆਂ ਪਿੰਡ ਦੀ ਸਮੱਸਿਆ ਆਉਂਦੀ ਉੱਥੇ ਜਾ ਕੇ ਆਪ ਖੁਦ ਦੇਖਦੇ ਨੇ। ਉਹਨਾਂ ਨੇ ਜਾ ਕੇ ਸਕੂਲਾਂ ਦੇ ਵਿੱਚ ਵੀ ਚੈਕਿੰਗ ਕੀਤੀ ਹੈ। ਹਾਂ, ਕਈ ਸਕੂਲ ਜਿਹੜੇ ਜਿਹਨਾਂ ਦੀ ਹਾਲਤ ਖਸਤਾ ਸੀ, ਉਹ ਬਹੁਤ ਜ਼ਿਆਦਾ ਹੁਣ ਅਸੀਂ ਜਾ ਕੇ ਦੇਖ ਰਹੇ ਹਾਂ, ਸਕੂਲਾਂ ਦੇ ਵਿੱਚ ਬਹੁਤ ਸੋਹਣੀਆਂ ਬਿਲਡਿੰਗਾਂ ਬਣ ਗਈਆਂ ਨੇ। ਪੱਚੀ ਕਰੋੜ ਰੁਪਈਆ ਤਕਰੀਬਨ ਇਕੱਲੇ ਹਲਕੇ ਸਨੌਰ ਨੂੰ ਸਕੂਲਾਂ ਦਾ ਆਇਆ ਔਰ ਅਸੀਂ ਜਾ ਕੇ ਦੇਖਿਆ ਸਕੂਲਾਂ 'ਚ ਪੈਸਾ ਲੱਗਿਆ ਵੀ ਆ, ਬਹੁਤ ਸੋਹਣੀਆਂ ਇਮਾਰਤਾਂ ਬਣਾ ਦਿੱਤੀਆਂ ਨੇ। ਇਹੋ ਜਿਹੀ ਦਾ ਮੈਂ ਕਿਹਾ ਪਹਿਲੀ ਵਾਰ ਹੀ ਦੇਖਿਆ ਨੇ ਸਕੂਲ ਦੀਆਂ ਇਮਾਰਤਾਂ ਔਰ ਬਹੁਤ ਸੋਹਣਾ ਸਿਸਟਮ ਹੋ ਰਿਹਾ। ਤੁਸੀਂ ਅੱਗੇ ਅੱਗੇ ਦੇਖੋ, ਦੋ ਸਾਲ ਪਏ ਨੇ, ਬਹੁਤ ਕੁਝ ਚੇਂਜ ਹੋ ਜਾਣਾ।
ਚੇਅਰਮੈਨ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੋਰ ਆ। ਪਿੰਡਾਂ ਅੰਦਰ ਨਾ ਬਹੁਤ ਸਾਰੇ ਜਿਹੜੇ ਪੰਚ ਨੇ, ਚੇਅਰ ਅ, ਪੰਚ ਨੇ ਤੇ ਸਰਪੰਚ ਨੇ, ਉਹਨਾਂ ਤਾਲਮੇਲ ਕਰਕੇ, ਕਾਲਮ ਕਰਕੇ ਪੰਚਾਇਤਾਂ ਅਧੂਰੀਆਂ ਨੇ।
ਹੈ ਪਿੰਡਾਂ ਦੇ ਵਿੱਚ ਕਾਫੀ ਇਹ ਸਮੱਸਿਆ, ਉਹਦੇ ਬਾਰੇ ਕੱਲ੍ਹ ਹੀ ਸਾਡੇ ਐਮ ਐਲ ਏ ਸਾਹਿਬ ਇੱਥੇ ਦਫ਼ਤਰ 'ਚ ਆਏ ਸੀ, ਵੀਡੀਓ ਦਫ਼ਤਰ ਦੇ ਵਿੱਚ।
ਹਾਂਜੀ
ਅਸੀਂ ਪੰਚਾਇਤਾਂ ਉਹ ਬੁਲਾਈਆਂ ਸੀ ਜਿਹੜੀਆਂ ਦੇ ਵਿੱਚ ਡਿਸਪਿਊਟ ਹੈ, ਜਿਨ੍ਹਾਂ ਦੇ ਵਿੱਚ ਮੈਂਬਰ ਇੱਕ ਬੰਨੇ ਨੇ, ਸਰਪੰਚ ਇੱਕ ਬੰਨੇ, ਜਾਂ ਇੱਕ ਸਰਪੰਚ ਕੋਲ ਦੋ ਮੈਂਬਰ ਨੇ, ਪੰਜ ਮੈਂਬਰ ਇੱਕ ਬੰਨੇ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰੀ ਹੈ ਵੀ ਪਿੰਡ ਦਾ ਜਿਹੜਾ ਸੁਧਾਰ ਕਰਨਾ, ਤੁਸੀਂ ਇਕੱਠੇ ਹੋ ਕੇ ਕੰਮ ਕਰੋ। ਕਿਉਂਕਿ ਜੇ ਅਸਲ 'ਚ ਨਾ ਕੁਛ ਸਾਡੇ ਭਰਾਵਾਂ ਨੂੰ ਥੋੜ੍ਹੀ ਜਿਹੀ ਹੁੰਦੀ ਹੈ ਵੀ ਈਗੋ, ਈਗੋ ਨੂੰ ਨਹੀਂ ਆਪਾਂ ਇਹ ਵਿੱਚ ਲੈ ਕੇ ਆਉਣਾ, ਆਪਾਂ ਪਿੰਡ ਦੀ ਡਿਵੈਲਪ ਕਰਾਉਣੀ ਹੈ। ਜੇ ਜਿਹਦੀ ਸਰਕਾਰ ਦੇ ਦੁਬਾਰੇ ਚੱਲਦੀ ਹੈ, ਅਗਰ ਜੇ ਆਪਾਂ ਉਸ ਬੰਦੇ ਨੂੰ ਅੱਗੇ ਲਾ ਦਿੰਦੇ ਹਾਂ, ਆਪਣਾ ਨੁਕਸਾਨ ਕੀ ਹੁੰਦਾ? ਆਪਾਂ ਉਹਦੇ ਨਾਲ ਚੱਲ ਸਕਦੇ ਹਾਂ, ਸਰਕਾਰ ਨਾਲ ਸਿਸਟਮ ਚੱਲਦਾ ਆ। ਔਰ ਮੈਂ ਬੇਨਤੀ ਕਰਨੀ ਚਾਹੁੰਦਾ, ਪਿੰਡਾਂ ਦੀ ਡਿਵੈਲਪਮੈਂਟ ਕਰਵਾਓ। ਤੁਸੀਂ ਐਮ ਐਲ ਏ ਸਾਹਿਬ ਕੋਲ ਜਾਓ, ਐਮ ਐਲ ਏ ਸਾਹਿਬ ਆਪ ਕਹਿੰਦੇ ਨੇ ਵੀ ਤੁਸੀਂ ਭਾਈ ਮੈਨੂੰ ਦੱਸੋ ਕੀ ਤੁਹਾਡੀ ਡਿਵੈਲਪਮੈਂਟ ਹੋਣ ਵਾਲੀ, ਮੈਂ ਪਹਿਲ ਦੇ ਆਧਾਰ ਤੇ ਕੋਲ ਪੈਸੇ ਪਾਵਾਂਗਾ ਸਾਡੇ ਕੋਲ। ਔਰ ਪਿੱਛੇ ਵੀ ਐਮ ਐਲ ਏ ਸਾਹਿਬ ਨੇ ਕਾਫੀ ਪਿੰਡਾਂ ਵਿੱਚ ਪੈਸੇ ਪਾਏ ਸੀ ਅਤੇ ਹੁਣ ਵੀ ਭਾਈ ਐਮ ਐਲ ਏ ਸਾਹਿਬ ਕੋਲ ਪੈਸੇ ਹੈਗੇ ਨੇ, ਉਹ ਪਾਉਣਗੇ।
ਸਰ, ਕੱਚੇ ਮਕਾਨਾਂ ਦੀ ਗੱਲ ਕਰੀਏ, ਪਿੰਡਾਂ ਅੰਦਰ ਬਹੁਤ ਸਰਪੰਚ ਪਾਰਟੀਬਾਜ਼ੀ ਚੱਕ ਰਹੇ ਨੇ, ਕਈ ਲੋਕ ਮਤਲਬ ਕਿ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਨੂੰ ਵਾਂਝੇ ਨੇ ਹਲੇ ਵੀ।
ਹਾਂ, ਮੈਂ ਇੱਕ ਬੇਨਤੀ ਕਰਨੀ ਕਿ ਚਾਹੂੰਗਾ, ਚਾਹੇ ਉਹ ਪਿੰਡ 'ਚ ਸਰਪੰਚ ਆ ਜਾਂ ਮੋਹਤਬਰ ਸਾਡੇ ਆਮ ਆਦਮੀ ਪਾਰਟੀ ਦਾ ਵਰਕਰ ਹੈ, ਇਹ ਗੱਲਾਂ ਮੇਰੇ ਕੋਲ ਵੀ ਕਾਫੀ ਆਈਆਂ ਨੇ। ਕੋਈ ਗਰੀਬ ਪਿੰਡਾਂ ਦੇ ਵਿੱਚੋਂ ਆਣ ਕੇ ਕਹਿੰਦੇ ਸਾਡਾ ਮਕਾਨ ਨਹੀਂ ਪਾਇਆ ਜੀ, ਉਹਦਾ ਪਾ ਲਿਆ ਜੀ, ਸਾਡਾ ਨਹੀਂ ਪਾਇਆ। ਇਹ ਗੱਲਾਂ ਹੁੰਦੀਆਂ ਨੇ ਪਿੰਡਾਂ 'ਚ। ਪਰ ਮੈਂ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ, ਚਾਹੇ ਕੋਈ ਪੈਂਚ ਆ, ਕੋਈ ਸਰਪੰਚ ਹੈ ਜਾਂ ਮੋਹਤਬਰ ਵਿਅਕਤੀ ਹੈ ਜਿਹਦੀ ਸਰਕਾਰ ਦੁਆਰਾ ਚੱਲ ਚੱਲਦੀ ਹੈ, ਉਹਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਤੁਸੀਂ ਸਾਰੀਆਂ ਇਹ ਗੱਲਾਂ ਇੱਕ ਸਾਈਡ 'ਤੇ ਛੱਡ ਕੇ ਗਰੀਬ ਲੋਕਾਂ ਦਾ ਇਹ ਧਿਆਨ ਰੱਖੋ। ਇਹ ਜਿਹੜੀ ਸਕੀਮ ਆ ਸੱਤ ਅੱਠ ਸਾਲ ਬਾਅਦ ਆਉਂਦੀ ਹੈ, ਇਸ ਕਰਕੇ ਜੇ ਸਕੀਮ ਆਈ ਹੈ ਤਾਂ ਲਾਭ ਉਠਾਓ। ਇਕੱਤੀ ਮਾਰਚ ਦੀ ਲਾਸਟ ਡੇਟ ਹੈ, ਉਸ ਤੋਂ ਪਹਿਲਾਂ ਪਹਿਲਾਂ ਸਾਰੀਆਂ ਹੀ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਉਹਨਾਂ ਜਿਹੜੇ ਜਿਨ੍ਹਾਂ ਦੀ ਛੱਤਾਂ ਖਰਾਬ ਨੇ, ਬਾਲੇ ਨੇ, ਕੱਚੇ ਮਕਾਨ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਤੁਸੀਂ ਇਹਨੂੰ ਆਪਣੇ ਕਰਾਓ ਔਰ ਤਾਂ ਜੋ ਇਹਨਾਂ ਲੋਕਾਂ ਨੂੰ ਫਾਇਦਾ ਹੋ ਸਕੇ। ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਜਿਹੜੇ ਸਾਡੇ ਵੀਰ ਮਕਾਨ ਲਿਖਵਾਉਂਦੇ ਨੇ, ਜਦੋਂ ਪੈਸੇ ਆਉਂਦੇ ਨੇ, ਕਈ ਵਾਰ ਮਨੇ ਕਰਜ਼ਾ ਚੱਕ ਲੈਂਦੇ ਨੇ ਕੋਈ ਕਰਕੇ, ਉਹ ਮਕਾਨ ਜਿਹੜੇ ਲੈਂਟਰ ਪਾ ਲੈਂਦੇ ਨੇ, ਫਿਰ ਉਹ ਪੈਸੇ ਆਉਂਦੇ, ਉਹ ਪੈਸੇ ਮੁੜਨ ਦੇ ਉਹ ਜਾ ਕੇ ਦੇਖਦੇ ਉਹ ਲੈਂਟਰ ਪਿਆ ਹੁੰਦਾ, ਫਿਰ ਉਹ ਮੁੜਦੇ ਨੇ। ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਫਿਰ ਜਾਂ ਥੋੜ੍ਹੀ ਜਿਹੀ ਵੇਟ ਕਰ ਲਿਆ ਕਰੋ ਵੀ ਜੋ ਸਰਕਾਰ ਜਦੋਂ ਪੈਸਾ ਆਉਂਦਾ ਨਾ, ਫਿਰ ਤੁਸੀਂ ਕਹਿੰਦੇ ਵੀ ਪੈਸੇ ਮੁੜ ਰਹੇ ਨੇ ਸਹੀ ਤਾਂ ਕਰਜ਼ਾ ਚੱਕ ਕੇ ਪਾਇਆ ਉਹ। ਇਸ ਕਰਕੇ ਥੋੜ੍ਹੀ ਇਹ ਚੀਜ਼ ਦਾ ਵੀ ਖਿਆਲ ਰੱਖਣਾ ਹੈ। ਮੈਂ ਇਸ ਕਰਕੇ ਜੇ ਅਗਰ ਕਿਸੇ ਨੂੰ ਹਲਕੇ ਸਨੌਰ ਦੇ ਬਲਾਕ ਪੁਨੜੀ ਵਿੱਚ ਕਿਸੇ ਨੂੰ ਕੋਈ ਵੀ ਇਸ ਬਾਰੇ ਪ੍ਰੋਬਲਮ ਆਉਂਦੀ ਹੈ, ਉਹ ਮੇਰੇ ਨਾਲ ਗੱਲ ਕਰ ਸਕਦਾ ਹੈ। ਮੈਂ ਬੀ ਡੀ ਓ ਸਾਹਿਬ ਨਾਲ ਵੀ ਗੱਲ ਕਰੂੰਗਾ, ਬੀ ਡੀ ਓ ਸਾਹਿਬ ਨਾਲ ਵੀ ਗੱਲ ਕਰ ਸਕਦਾ ਹੈ, ਕਿਉਂਕਿ ਸੰਬੰਧਿਤ ਮਹਿਕਮੇ ਨੂੰ ਤੁਸੀਂ ਜਾਣਕਾਰੀ ਦਿਓ ਵੀ ਸਾਨੂੰ ਆਹ ਪੈਂਚ ਜਾਂ ਸਰਪੰਚ ਜਾਂ ਸਾਨੂੰ ਖਰਾਬ ਕਰਦਾ ਹੈ, ਸੈਕਟਰੀ ਖਰਾਬ ਕਰਦਾ ਹੈ, ਉਹ ਅਸੀਂ ਆਪ ਦੇਖਾਂਗੇ। ਜਿਹੜੇ ਮਨਰੇਗਾ 'ਚ ਵਿੱਚ ਆਪਾਂ ਹਾਜ਼ਰੀ ਵਾਸਤੇ ਵੀ ਲਾਉਂਦੇ ਹਾਂ ਪਿੰਡ ਦੇ ਕੁੜੀ ਜਾਂ ਮੁੰਡੇ ਨੂੰ, ਉਹਨਾਂ ਨੂੰ ਵੀ ਇਹ ਹਦਾਇਤਾਂ ਕੀਤੀਆਂ ਗਈਆਂ ਨੇ, ਸੈਕਟਰੀ ਸਾਹਿਬ ਨਾਲ ਹੁੰਦੇ ਨੇ ਉਹਨਾਂ ਦੇ ਵੀ, ਜਿਹੜੇ ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਘਰ ਜਾ ਕੇ ਪੱਖਪਾਤ ਤੋਂ ਦੂਰ ਰਹਿ ਕੇ ਇਹਨਾਂ ਲੋਕਾਂ ਦਾ ਸੁਣਵਾਈ ਹੋਣੀ ਚਾਹੀਦੀ ਆ।